ਵੱਡਾ ਹੈ ਵੱਡਾ ਜੀ ਮੇਰੇ ਕੋਲ ਮੇਰੇ ਨਾਲ ਕੁਝ ਕਰਦੇ ਲੋਟ ਨਹੀਂ ਤੁਹਾਡਾ ਮਿਲਾਂ ਸਨ ਤੋਂ ਵੱਡਾ ਨਾ ਇਹ ਅੱਜ ਵੀ ਜੋ ਫੜਦੇ ਜਿਉਂ ਵੀ ਉਹ ਕਰ ਰਹੇ ਆ ਕੰਮ ਕਰ ਰਹੇ ਆ ਇਹ ਜਿਹੜੀ ਹਸ ਕੇ ਚਾਹ ਪੀਦੇ ਆ ਨਾ ਉਹ ਤੇ ਟੈਕਸੀ ਜਾਂਦਾ ਉਹ ਤਨਖਾਹਾਂ ਦੇ ਆ ਟੈਕਸੀ ਕਰਨਾ ਫਿਰ ਆ ਤਨਖਾਹਾਂ ਦਾ ਆ ਬੰਦਾ ਨਹੀਂ ਸਰਵਉਪ ਚਾਰੇ ਸਾਰੇ ਇਹ ਲੋਕ ਇੱਥੇ ਕੱਦੇ ਬੈਠੇ 647 ਗੰਟੀ ਤਰ੍ਹਾਂ ਦੇ ਲੋਕਾਂ ਨਾਲ ਪੁੱਤਰੀਓ ਕਲਕਤਾ ਦਾ ਉੱਚ ਦਰਕਾਰ ਕੇ ਬੋਲਦਾ ਤੁਸੀਂ ਵਾਹ ਵਾਹ

नहीं, क्या प्रॉब्लम है साढ़े नौ तो हो रहा है ना क्या हो गया नौ बजे तक सारे सरकारी ऑफिस में सब आ जाते हैं नौ बजे अपने बाकी ऑफिस चेक कर लिए तो बाकी, बाकी आपने मरीजों तो को क्या हो गया आप कितनी पड़े हैं किनखा थोड़ी नहीं बता तनख्वा मत बातें करिए हाँ जी बेकार की बातें तो करिए मत समझ आ गई बात ठीक है जी जो जो बोलोगे दिस दिस

यहाँ नहीं बैठ सकते सुबह सुबह नौ बजे ठीक है जी आप कौन है इनके साथ ही? आप कौन है ये कौन, कौन साथ है मरीज कौन सा आपका पेशेंट कौन है आपका, आपका? देख लेके क्या पेशेंट यूएसटी में टाइम तो कुछ नहीं कह रहे

ਇਹ ਸਮਝ ਆਈ ਆਪਕੋ ਬਾਤ ਸਮਝ ਆਤਾ ਹੈ ਹਿੰਦੀ ਨਹੀਂ ਮੈਨੂੰ ਸਮਝ ਨਹੀਂ ਆਉਂਦੀ ਹਿੰਦੀ ਜੀ ਕਿ ਐਪੀ ਸਮਝ ਆਉਂਦੀ ਹੈ ਬਿਲਕੁਲ ਬੰਦ ਕਰੀਏ ਇਸਕੋ ਸਰ ਬੰਦ ਕਰੀਏ ਮੇਰੇ ਬਿਨਾਂ ਪਰਮਿਸ਼ਨ ਕਿਉਂ ਵੀਡੀਓ ਲੈ ਰਹੇ ਮੇਰੇ ਕੋਲ ਮੇਰੇ ਕੋਲ येलो ਕਾਰਡ ਹੈ ਜੀ ਮੈਨੂੰ ਗਵਰਨਮੈਂਟ ਨੇ ਕਾਰਡ ਦਿੱਤਾ ਜੀ ਮੈਨੂੰ ਪੰਜਾਬ ਗਵਰਨਮੈਂਟ ਨੇ ਅਧਿਕਾਰ ਦਿੱਤਾ ਵੀਡੀਓ ਬਣਾਉਣ ਦਾ ਜੀ ਚਲਸ ਬੰਦ ਕਰ ਦਈਏ ਮੈਡਮ ਲਿਖੋ ਜੀ ਕਿ ਡਾਟ ਲਿਖੋ ਬੈਸ ਸਰ ਨਲੀ ਦਾ ਕਿਹਾ ਹੋ ਗਿਆ

ਜਾ ਬਿਨੀ ਪਾਸ ਹੰਕਾਰ ਤੁਹਾਡੇ ਤੇ ਬੋਲਦਾ ਪੈਸੇ ਲੈ ਕੇ ਤੁਸੀਂ ਸਰਕਾਰੀ ਤਨਖਾਹ ਇਸ ਵੀਡੀਓਸ ਕਿ ਚਾਹ ਪੀਦੇ ਨਾ ਉਹ ਤੇ ਟੈਕਸ ਜਾਂਦਾ ਉਹ ਤਨਖਾਹ ਲੈ ਜਿਉਂਦੀ ਆਹ ਟੈਕਸ ਦੇਣਾ ਫਿਰ ਆਹ ਤਨਖਾਹਾਂ ਦਾ ਆ ਬੰਦ ਕਰ ਦੇ ਤੁਸੀਂ ਸਿਵਲ ਹਸਪਤਾਲ ਇਦਾਂ ਕਿੰਤਰਾਂ ਦੇ ਲੋਕਾਂ ਦਾ ਉੱਤੋ ਜੋ ਗੱਲ ਕਰ ਰਹਾ ਤਾਂ ਉੱਚੀ ਸਰਕਾਰ ਦੇ ਬੋਲਦਾ ਤੁਸੀਂ ਬਾਬਾ ਥੋੜਾ ਸ਼ੋਸ਼ਾ ਫੜਿਆ ਤੁਹਾਡਾ